ਅਜੇ ਸੂਦ ਜੀ, ਪ੍ਰਦੇਸ਼ ਕਾਰਜਕਾਰਨੀ ਮੈਂਬਰ ਭਾਜਪਾ ਔਰ ਵਿਧਾਨ ਸਭਾ ਪ੍ਰਭਾਰੀ ਸਮਰਾਲਾ। ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਾਰਜਕਰਤਾਵਾਂ 'ਚ ਕਿੰਨਾ ਉਤਸ਼ਾਹ ਹੈ, ਜੋ ਦੇਸ਼ ਵਿੱਚ ਆਪਣੀ ਲਗਾਤਾਰ ਤੀਜੀ ਵਾਰ ਜੋ ਪਾਰਲੀਮੈਂਟ 'ਚ ਸਰਕਾਰ ਬਣਨ ਜਾ ਰਹੀ ਹੈ। ਅੱਜ ਨਰਿੰਦਰ ਭਾਈ ਮੋਦੀ ਜੀ ਦੇ ਨਾਲ ਮੰਤਰੀਗਣ ਸਮਾਰੋਹ 'ਚ ਸ਼ਪਥ ਲੈ ਰਹੇ ਹੈ। ਉਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ 1962 ਤੋਂ ਬਾਅਦ ਲਗਾਤਾਰ ਤੀਜੀ ਵਾਰ ਜੇ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਣਨ ਦਾ ਸੁਭਾਗਿਆ ਮਿਲਿਆ ਹੈ, ਤਾਂ ਆਪਣੇ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਮਿਲਿਆ ਹੈ। ਔਰ ਤੁਸੀਂ ਇਹ ਦੇਖੋ, ਉਹਨਾਂ ਨੇ ਜੋ ਸਾਡੇ ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ ਲੋਕ ਸਭਾ ਦੇ ਇਲੈਕਸ਼ਨ ਲੜੇ ਸੀ, ਉਹਨਾਂ ਨੇ ਪੰਜਾਬ ਦਾ ਮਾਣ ਰੱਖਦੇ ਹੋਏ ਪੰਜਾਬ ਤੋਂ ਆਪਣੇ ਰਵਨੀਤ ਸਿੰਘ ਬਿੱਟੂ ਜੀ ਨੂੰ ਰਾਜ ਮੰਤਰੀ ਦੇ ਤੌਰ ਤੇ ਆਪਣੀ ਟੀਮ 'ਚ ਲਿੱਤਾ ਹੈ। ਉਹ ਅਸੀਂ ਉਹਨਾਂ ਦਾ ਇਸ ਗੱਲ ਲਈ ਵੀ ਧੰਨਵਾਦ ਕਰਦੇ ਹਾਂ। ਔਰ ਦੇਖੋ, ਜੋ ਆਪਣੇ ਪੰਜਾਬ 'ਚ 6% ਵੋਟ ਪਰਸੈਂਟੇਜ ਸੀ, ਉਹ ਵੱਧ ਕੇ 18.5% ਵੋਟ ਪਰਸੈਂਟੇਜ ਹੋਇਆ ਹੈ। ਔਰ ਮੈਂ ਦੇਖਿਆ ਹੁਣ ਅਸੀਂ ਖੰਨੇ ਲੱਡੂ ਵੰਡ ਕੇ ਆਏ ਹਾਂ, ਆਤਿਸ਼ਬਾਜ਼ੀ, ਸਮਰਾਲੇ ਵਿਧਾਨ ਸਭਾ 'ਚ ਕਾਰਜਕ੍ਰਮ, ਹੁਣ ਅਸੀਂ ਇਹ ਤੋਂ ਬਾਅਦ ਮਾਛੀਵਾੜਾ ਸਾਹਿਬ ਜਾ ਰਹੇ ਹਾਂ ਕਾਰਜਕ੍ਰਮ ਤੇ। ਸਾਰੇ ਲੋਕਾਂ 'ਚ, ਪਾਰਟੀ ਦੇ ਕਾਰਜਕਰਤਾਵਾਂ 'ਚ ਪੂਰਾ ਉਤਸ਼ਾਹ ਹੈ। ਇਹ ਜੋ ਹੁਣ 2024 ਦੀ ਇਲੈਕਸ਼ਨ ਹੋਈ ਹੈ ਤੇ ਜੋ 2027 ਦੀ ਆਪਣੀ ਪੰਜਾਬ ਦੀ ਆਉਣ ਵਾਲੀ ਵਿਧਾਨ ਸਭਾ ਦੀ ਇਲੈਕਸ਼ਨ ਹੈ, ਇਹ ਉਹਦਾ ਟ੍ਰੇਲਰ ਸੀਗਾ। ਔਰ ਤੁਹਾਨੂੰ ਮੈਂ ਬੜੇ ਮਾਣ ਨਾਲ ਇਹ ਗੱਲ ਕਹਿਣੀ ਚਾਹੁੰਦਾ ਵੀ ਜੋ 2027 'ਚ ਹੈ, ਉਹ ਹੁਣ ਵਿਧਾਨ ਸਭਾ 'ਚ ਆਪਣੀ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਭਾਈ ਮੋਦੀ, ਭਾਰਤ ਮਾਤਾ ਕੀ ਵੰਦੇ।
ਦੇਖੋ, ਅੱਜ ਤਾਂ ਹਰ ਵਰਕਰ ਜੋ ਕਹਿਣਾ ਚਾਹੁੰਦਾ ਹੈ, ਉਹੀ ਮੈਂ ਕਹਿਣਾ ਚਾਹੁੰਦਾ। ਪੰਜਾਬ ਦੇ ਵਿੱਚ ਸਾਡਾ 18.5% ਵੋਟ ਹੋ ਗਈ ਹੈ। ਨਰਿੰਦਰ ਮੋਦੀ ਜੀ ਜੋ ਮਿਹਨਤ ਕਰ ਰਹੇ ਨੇ, ਇੱਕ ਗਲੋਬਲ ਲੀਡਰ ਨੇ ਉਹ, ਨਾ ਕਿ ਹਿੰਦੁਸਤਾਨ ਦੇ, ਇੱਕ ਵਰਲਡ ਦੇ ਲੀਡਰ ਨੇ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ। ਇਹ ਵੀ ਸਾਨੂੰ ਬਹੁਤ ਖੁਸ਼ੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਜਿਸ ਤਰ੍ਹਾਂ 10 ਸਾਲ ਕੰਮ ਕੀਤਾ ਹੈ, ਆਉਣ ਵਾਲੇ 5 ਸਾਲਾਂ ਦੇ ਵਿੱਚ ਬਹੁਤ ਵੱਡੇ ਫੈਸਲੇ ਲੈ ਕੇ ਬਹੁਤ ਅੱਗੇ ਲੈ ਜਾਣਗੇ ਦੇਸ਼ ਨੂੰ ਤੇ ਵਰਲਡ ਲੈਵਲ ਦੇ ਵਿੱਚ ਵੀ ਦੇਸ਼ ਸਾਡਾ ਬਹੁਤ ਅੱਗੇ ਵੱਧ ਕੇ ਆਏਗਾ। ਤੇ ਜੋ ਸਾਡੀ ਇਕਨੋਮੀ 5 ਸਾਲਾਂ ਦੇ ਵਿੱਚ ਹੁਣ ਪੰਜਵੇਂ ਨੰਬਰ ਤੇ ਆ, ਉਹ ਤੀਜੇ ਨੰਬਰ ਤੇ ਆਏਗੀ। ਤੇ ਪੰਜਾਬ ਨੂੰ ਜੋ ਉਹਨਾਂ ਨੇ ਇੱਕ ਕੋਈ ਵੀ ਸਾਡਾ ਮੈਂਬਰ ਨਹੀਂ ਜਿੱਤਿਆ ਸੀ, ਫਿਰ ਵੀ ਉਹਨਾਂ ਨੇ ਰਵਨੀਤ ਬਿੱਟੂ ਜੀ ਨੂੰ ਮੌਕਾ ਦੇ ਕੇ ਪੰਜਾਬ ਨੂੰ ਮਾਣ ਬਖਸ਼ਿਆ। ਰਵਨੀਤ ਬਿੱਟੂ ਜੀ ਸਾਰੇ ਪੰਜਾਬ ਦੇ ਵਿੱਚ ਮੋਦੀ ਸਰਕਾਰ ਤੋਂ ਸਕੀਮਾਂ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਬੀਜੇਪੀ ਨੂੰ ਸਟਰੋਂਗ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੀਜੇਪੀ ਦੀ ਸਰਕਾਰ ਬਣਾਵਾਂਗੇ ਤੇ 2027 ਦੇ ਵਿੱਚ ਇੱਥੋਂ ਤੁਸੀਂ ਬੀਜੇਪੀ ਦੀ ਸਰਕਾਰ ਦੇਖੋਗੇ।
ਸੰਦੀਪ ਭਾਰਤੀ, ਭਾਰਤੀ ਜਨਤਾ ਪਾਰਟੀ ਦਾ ਮੰਡਲ ਪ੍ਰਧਾਨ, ਸ਼ਹਿਰੀ ਪ੍ਰਧਾਨ ਸਮਰਾਲਾ। ਬਹੁਤ ਖੁਸ਼ੀ ਦੀ ਲਹਿਰ ਹੈ, ਪੂਰੇ ਤੁਸੀਂ ਦੇਖ ਰਹੇ ਹੋ ਪੂਰਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਸ਼੍ਰੀ ਨਰਿੰਦਰ ਭਾਈ ਮੋਦੀ ਤੀਸਰੀ ਵਾਰ ਜੋ ਕਿ ਆਪਣਾ 3.0 ਦੀ ਕਸਮ ਚੱਕਣ ਜਾ ਰਹੇ ਨੇ ਆਪਣਾ ਪ੍ਰਧਾਨ ਮੰਤਰੀ ਜੀ ਦੀ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਉਹਨਾਂ ਨੇ ਬਹੁਤ ਵੱਡੀ ਗੱਲ ਹੈ ਕਿ ਰਵਨੀਤ ਬਿੱਟੂ ਜੀ ਨੂੰ ਜੋ ਕਿ ਮੰਤਰੀ ਪਦ ਮਿਲਣ ਜਾ ਰਿਹਾ ਔਰ ਉਹਨਾਂ ਨੇ ਫੇਰ ਕਿਹਾ ਹੈ ਕਿ ਅਸੀਂ ਕਿਸਾਨਾਂ ਦਾ ਮਸਲਾ ਹੱਲ ਕਰਕੇ ਰੱਖਾਂਗੇ ਔਰ ਆਉਣ ਵਾਲੀ 2027 ਨੂੰ ਨਿਸ਼ਚਿਤ ਰੂਪ 'ਚ ਭਾਜਪਾ ਦੀ ਸਰਕਾਰ ਇੱਥੇ ਪੰਜਾਬ 'ਚ ਬਣਨ ਜਾ ਰਹੀ ਹੈ।
ਮੈਂ ਬਲਰਾਜ ਸ਼ਰਮਾ, ਜਨਰਲ ਸੈਕਟਰੀ, ਜ਼ਿਲ੍ਹਾ ਖੰਨਾ। ਸਾਨੂੰ ਅੱਜ ਬਹੁਤ ਉਤਸ਼ਾਹ ਵਰਕਰਾਂ ਦੇ ਵਿੱਚ, ਜਿਹੜੀ ਮੋਦੀ ਸਰਕਾਰ ਦੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਆ। ਸਾਡਾ ਜਿਹੜਾ ਵੋਟ ਪਰਸੈਂਟ ਵਧਿਆ, ਉਹਦੇ ਕਰਕੇ ਅਸੀਂ ਹੁਣ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਸਕੀਮਾਂ ਆ ਰਹੀਆਂ ਨੇ, ਬਕਾਇਦਾ ਸਾਰੀ ਜਾਣਕਾਰੀ ਦਿੱਤੀ ਜਾਊਗੀ, ਜਿਹੜੀ ਕਿ ਪੰਜਾਬ ਸਰਕਾਰ ਨਹੀਂ ਖਰਚ ਕਰਦੀ, ਜਿਵੇਂ ਕਣਕ, ਆਟਾ ਸਕੀਮ, ਦਾਲ ਸਕੀਮ ਆ ਰਹੀ ਆ, ਜਾਂ ਪਿੰਡਾਂ 'ਚ ਜਿੰਨੀਆਂ ਵੀ ਗ੍ਰਾਂਟਾਂ ਆ ਰਹੀਆਂ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਊਗੀ।
ਰਵਨੀਤ ਬਿੱਟੂ ਜੀ ਨੂੰ ਮੰਤਰੀ ਬਣਾਇਆ।
ਹਾਂ, ਉਹਦੇ ਸੰਬੰਧ ਵਿੱਚ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਪੰਜਾਬ ਦਾ ਮਾਣ ਵਧਿਆ, ਜਿਨ੍ਹਾਂ ਨੇ ਮੋਦੀ ਸਾਹਿਬ ਨੇ ਉਹਨਾਂ ਨੂੰ ਰਾਜ ਮੰਤਰੀ ਦਾ ਅਹੁਦਾ ਦਿੱਤਾ।
ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਸਾਰੇ ਹੀ ਸਮਰਾਲਾ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਦੇ ਵਿੱਚ ਬਹੁਤ ਖੁਸ਼ੀ ਹੈ ਔਰ ਸਾਰੇ ਹੀ ਸਮਸਤ ਦੇਸ਼ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਹੈ। ਮੈਂ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਸਮਰਾਲਾ ਦੇ ਜ਼ਿਲ੍ਹਾ ਖੰਨਾ ਦੇ ਅਹੁਦੇਦਾਰਾਂ ਨੂੰ, ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਖੁਸ਼ੀ ਵਾਲਾ ਮੌਕਾ ਹੈ। ਭਾਰਤੀ ਜਨਤਾ ਪਾਰਟੀ ਜੋ ਕਿ ਪੰਜਾਬ ਵਿੱਚ ਵਧੀਆ ਉੱਭਰ ਕੇ ਆ ਰਹੀ ਹੈ, ਬੜੀ ਖੁਸ਼ੀ ਹੈ। ਮੈਂ ਉਮੀਦ ਕਰਦਾ ਸੈਂਟਰ ਸਰਕਾਰ, ਜਿਨ੍ਹਾਂ ਨੇ ਰਵਨੀਤ ਬਿੱਟੂ ਜੀ ਨੂੰ ਰਾਜ ਮੰਤਰੀ ਘੋਸ਼ਿਤ ਕੀਤਾ ਪੰਜਾਬ ਤੋਂ, ਮੈਂ ਉਮੀਦ ਕਰਦਾ ਹਾਂ ਸੈਂਟਰ ਸਰਕਾਰ ਤੋਂ ਬੜੀ ਵਧੀਆ ਮੰਗ ਕਰਨਗੇ ਪੰਜਾਬ ਦੇ ਭਵਿੱਖ ਵਾਸਤੇ। ਜੈ ਸ਼੍ਰੀ ਰਾਮ।
ਹਾਂਜੀ, ਅੱਜ ਤੀਜੀ ਵਾਰ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਸਾਰੇ ਹੀ ਸਮਰਾਲਾ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਦੇ ਵਿੱਚ ਬਹੁਤ ਖੁਸ਼ੀ ਹੈ ਔਰ ਸਾਰੇ ਹੀ ਸਮਸਤ ਦੇਸ਼ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਹੈ। ਮੈਂ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਸਮਰਾਲਾ ਦੇ ਜ਼ਿਲ੍ਹਾ ਖੰਨਾ ਦੇ ਅਹੁਦੇਦਾਰਾਂ ਨੂੰ, ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।